ਮੇਰਾ migration case ਅਦਾਲਤ ਰਾਹੀਂ ਕਿਵੇਂ ਨਜਿੱਠਿਆ ਜਾਵੇਗਾ?
ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਇਹ ਸਮਝਣਾ ਚਾਹੁੰਦੇ ਹਨ ਕਿ Federal Circuit ਅਤੇ Family Court of Australia Division 2 ਰਾਹੀਂ ਵੀਜ਼ੇ ਨਾਲ ਜੁੜੇ ਕੇਸ ਨਾਲ ਕਿਵੇਂ ਨਜਿੱਠਿਆ ਜਾਂਦਾ ਹੈ। ਹੈਲੋ, ਤੁਸੀਂ migration ਦੇ ਫੈਸਲੇ ਪ੍ਰਤੀ ਸਮੀਖਿਆ ਕਰਨ ਲਈ ਅਦਾਲਤ ਵਿੱਚ ਅਰਜ਼ੀ ਦਾਇਰ ਕਰਨ ਵਾਲੇ ਹੋ। ਮੈਂ ਤੁਹਾਨੂੰ ਕੁਝ ਅਹਿਮ ਜਾਣਕਾਰੀ ਦੇਣ ਜਾ ਰਿਹਾ ਹਾਂ। ਤੁਸੀਂ ਕਿਸੇ ਵੀ ਸਮੇਂ ਪੌਜ਼ ਬਟਨ ਦਬਾ ਕੇ ਨੋਟਿਸ ਲੈ ਸਕਦੇ ਹੋ। ਇਹ ਵੀਡੀਓ ਕਿਸੇ ਸਹਾਇਕ ਵਿਅਕਤੀ ਨਾਲ ਦੇਖਣਾ ਇੱਕ ਚੰਗਾ ਵਿਚਾਰ ਹੋ ਸਕਦਾ ਹੈ। ਤੁਸੀਂ FCFCOA ਦੀ ਵੈੱਬਸਾਈਟ 'ਤੇ ਰਿਸੋਰਸਸ ਦੇ ਤਹਿਤ ਵੀ ਜਾਣਕਾਰੀ ਲੱਭ ਸਕਦੇ ਹੋ। Migration ਫੈਸਲੇ ਦੀ ਸਮੀਖਿਆ ਬ੍ਰੋਸ਼ਰ ਡਾਊਨਲੋਡ ਕਰੋ ਜਾਂ ਸਾਡੇ ਅਦਾਲਤੀ ਸਟਾਫ ਨਾਲ ਗੱਲ ਕਰਨ ਲਈ 1300 352 000 ਤੇ ਟੈਲੀਫੋਨ ਕਰੋ। ਜੇਕਰ ਤੁਹਾਨੂੰ ਸਮਝਣ ਵਿੱਚ ਮਦਦ ਕਰਨ ਲਈ ਕਿਸੇ ਦੁਭਾਸ਼ੀਏ ਦੀ ਲੋੜ ਹੈ, ਤਾਂ ਤੁਸੀਂ ਦੁਭਾਸ਼ੀਏ ਦੀ ਮੰਗ ਕਰ ਸਕਦੇ ਹੋ। ਇਸ ਸੇਵਾ ਲਈ ਤੁਹਾਡੇ ਤੋਂ ਕੋਈ ਖਰਚਾ ਨਹੀਂ ਲਿਆ ਜਾਵੇਗਾ। ਆਓ ਹੁਣ ਇਸ ਵੀਡੀਓ ਵਿੱਚ ਅਦਾਲਤੀ ਪ੍ਰਕਿਰਿਆ ਨੂੰ ਦੇਖੀਏ। ਜਦੋਂ ਤੁਸੀਂ ਅਦਾਲਤ ਵਿੱਚ ਅਰਜ਼ੀ ਦੇ ਦਿੰਦੇ ਹੋ, ਤਾਂ ਤੁਹਾਡਾ ਕੇਸ ਕੁਝ ਨਿਰਧਾਰਿਤ ਕਦਮਾਂ ਦੀ ਪਾਲਣਾ ਕਰੇਗਾ। ਇਸ ਸਕਰੀਨ ਦੇ ਬਿਲਕੁਲ ਉੱਪਰ ਤੁਹਾਨੂੰ ਇੱਕ ਬਾਰ ਦਿਖਾਈ ਦੇਵੇਗੀ ਜੋ ਤੁਹਾਡੀ ਅਗਵਾਈ ਕਰਨ ਵਿੱਚ ਮਦਦ ਕਰੇਗੀ। ਆਓ ਹੁਣ ਇੱਕ ਕਦਮ ਤੇ ਇੱਕ ਨਜ਼ਰ ਮਾਰੀਏ।
ਠੀਕ ਹੈ, ਤਾਂ ਮੈਂ ਅਦਾਲਤ ਵਿੱਚ ਅਰਜ਼ੀ ਕਿਵੇਂ ਦੇਵਾਂ?
ਸਭ ਤੋਂ ਪਹਿਲਾਂ ਤੁਹਾਨੂੰ ਅਦਾਲਤ ਵਿੱਚ ਅਰਜ਼ੀ ਦੇਣੀ ਪਵੇਗੀ। ਤੁਹਾਨੂੰ ਐਪਲੀਕੇਸ਼ਨ ਫਾਰ ਰਿਵਿਊ ਨਾਮਕ ਫਾਰਮ ਅਤੇ ਇੱਕ ਹਲਫਨਾਮਾ ਦਾਇਰ ਕਰਨ ਦੀ ਲੋੜ ਪਵੇਗੀ। ਤੁਸੀਂ ਇਹਨਾਂ ਫਾਰਮਾਂ ਨੂੰ ਅਦਾਲਤ ਦੀ ਵੈੱਬਸਾਈਟ 'ਤੇ ਲੱਭ ਸਕਦੇ ਹੋ। ਜੇਕਰ ਤੁਸੀਂ ਨਹੀਂ ਜਾਣਦੇ ਕਿ ਹਲਫਨਾਮਾ ਕੀ ਹੁੰਦਾ ਹੈ ਜਾਂ ਇਸ ਨੂੰ ਕਿਵੇਂ ਭਰਨਾ ਹੈ, ਤਾਂ ਤੁਸੀਂ ਅਦਾਲਤ ਦੀ ਵੈੱਬਸਾਈਟ 'ਤੇ ਮਦਦਗਾਰ ਜਾਣਕਾਰੀ ਲੱਭ ਸਕਦੇ ਹੋ। ਤੁਸੀਂ ਗੈਟ ਹੈਲਪ ਚੁਣ ਕੇ ਅਦਾਲਤ ਦੀ ਵੈੱਬਸਾਈਟ 'ਤੇ ਉਪਲਬਧ ਮੁਫਤ ਕਾਨੂੰਨੀ ਅਤੇ ਸਮਾਜਿਕ ਸਹਾਇਤਾ ਸੇਵਾਵਾਂ ਬਾਰੇ ਵੀ ਜਾਣਕਾਰੀ ਲੱਭ ਸਕਦੇ ਹੋ। ਜਦੋਂ ਤੁਸੀਂ ਫਾਰਮ ਭਰ ਲੈਂਦੇ ਹੋ, ਤਾਂ ਤੁਸੀਂ ਇਸ ਨੂੰ ਈਲੌਜਮੈਂਟ ਦੀ ਵਰਤੋਂ ਕਰਕੇ ਕੰਪਿਊਟਰ ਰਾਹੀਂ ਅਦਾਲਤ ਨੂੰ ਭੇਜੋ। ਤੁਹਾਨੂੰ ਟ੍ਰਿਬਿਊਨਲ ਦੇ ਫੈਸਲੇ ਸਹਿਤ ਇੱਕ ਹਲਫਨਾਮਾ ਵੀ ਦਾਇਰ ਕਰਨ ਦੀ ਲੋੜ ਪਵੇਗੀ ਅਤੇ ਤੁਹਾਨੂੰ ਫੀਸ ਦਾ ਭੁਗਤਾਨ ਕਰਨ ਦੀ ਵੀ ਲੋੜ ਪਵੇਗੀ, ਜਦੋਂ ਤੱਕ ਕਿ ਕੋਈ ਛੋਟ ਲਾਗੂ ਨਹੀਂ ਹੁੰਦੀ ਹੈ। ਅਦਾਲਤ ਦੀ ਵੈੱਬਸਾਈਟ 'ਤੇ ਫੀਸਾਂ, ਖਰਚਿਆਂ ਅਤੇ ਛੋਟਾਂ ਬਾਰੇ ਜਾਣਕਾਰੀ ਉਪਲਬਧ ਹੈ। ਯਕੀਨੀ ਬਣਾਓ ਕਿ ਅਦਾਲਤ ਕੋਲ ਹਮੇਸ਼ਾ ਤੁਹਾਡੇ ਸਹੀ ਸੰਪਰਕ ਵੇਰਵੇ ਹਨ, ਤਾਂ ਜੋ ਤੁਸੀਂ ਅਦਾਲਤ ਵੱਲੋਂ ਭੇਜੀ ਕੋਈ ਮਹੱਤਵਪੂਰਨ ਜਾਣਕਾਰੀ ਨਾ ਖੁੰਝਾ ਸਕੋ। ਤੁਹਾਨੂੰ ਆਪਣਾ ਫੋਨ ਨੰਬਰ, ਡਾਕ ਪਤਾ ਅਤੇ ਈਮੇਲ ਪਤਾ ਸ਼ਾਮਿਲ ਕਰਨਾ ਲਾਜ਼ਮੀ ਹੈ। ਜੇਕਰ ਤੁਹਾਡੇ ਸੰਪਰਕ ਵੇਰਵੇ ਬਦਲ ਜਾਂਦੇ ਹਨ, ਤਾਂ ਤੁਹਾਨੂੰ ਇੱਕ ਨਵਾਂ Notice of Address for Service form ਦਾਇਰ ਕਰਨਾ ਲਾਜ਼ਮੀ ਹੈ ਅਤੇ ਇਸ ਨੂੰ ਈ-ਲੌਜਮੈਂਟ ਦੀ ਵਰਤੋਂ ਕਰਦੇ ਹੋਏ ਅਦਾਲਤ ਨੂੰ ਭੇਜਣਾ ਚਾਹੀਦਾ ਹੈ।
ਆਪਣੇ ਸੰਪਰਕ ਵੇਰਵਿਆਂ ਨੂੰ ਤਾਜ਼ਾ ਰੱਖਣਾ ਮਹੱਤਵਪੂਰਨ ਹੈ, ਕਿਉਂਕਿ ਜੇਕਰ ਤੁਸੀਂ ਆਪਣੀ ਸੁਣਵਾਈ ਦੀ ਤਾਰੀਖ ਬਾਰੇ ਸੂਚਨਾ ਖੁੰਝਾ ਦਿੰਦੇ ਹੋ ਅਤੇ ਆਪਣੀ ਸੁਣਵਾਈ ਵਿੱਚ ਹਾਜ਼ਰ ਨਹੀਂ ਹੁੰਦੇ ਹੋ, ਤਾਂ ਤੁਹਾਡਾ ਕੇਸ ਖਾਰਜ ਕੀਤਾ ਜਾ ਸਕਦਾ ਹੈ। ਜੇਕਰ ਤੁਹਾਨੂੰ ਆਪਣੀ ਅਦਾਲਤ ਦੀ ਸੁਣਵਾਈ ਲਈ ਦੁਭਾਸ਼ੀਏ ਦੀ ਲੋੜ ਹੈ, ਤਾਂ ਆਪਣੀ ਸਮੀਖਿਆ ਦੀ ਅਰਜ਼ੀ ਫਾਰਮ 'ਤੇ ਇਸ ਡੱਬੇ ਵਿੱਚ ਨਿਸ਼ਾਨ ਲਗਾਓ। ਤੁਹਾਡੇ ਤੋਂ ਦੁਭਾਸ਼ੀਏ ਲਈ ਖਰਚਾ ਨਹੀਂ ਲਿਆ ਜਾਵੇਗਾ। ਇੱਕ ਵਾਰ ਜਦੋਂ ਅਦਾਲਤ ਨੂੰ ਤੁਹਾਡਾ ਅਰਜ਼ੀ ਫਾਰਮ ਮਿਲ ਜਾਂਦਾ ਹੈ ਅਤੇ ਅਦਾਲਤ ਇਸ ਦੀ ਜਾਂਚ ਕਰ ਲੈਂਦੀ ਹੈ, ਤਾਂ ਤੁਹਾਨੂੰ ਇੱਕ ਫਾਈਲ ਨੰਬਰ ਅਤੇ ਤੁਹਾਡੇ ਦਸਤਾਵੇਜ਼ਾਂ ਦੀਆਂ ਕਾਪੀਆਂ ਭੇਜੀਆਂ ਜਾਣਗੀਆਂ, ਜਿਨ੍ਹਾਂ 'ਤੇ ਅਦਾਲਤ ਦੁਆਰਾ ਅਧਿਕਾਰਤ ਤੌਰ 'ਤੇ ਮੋਹਰ ਲਗਾਈ ਗਈ ਹੁੰਦੀ ਹੈ। ਜੇਕਰ ਤੁਹਾਡਾ ਕੇਸ ਸੁਰੱਖਿਆ ਵੀਜ਼ੇ ਦੀ ਅਰਜ਼ੀ ਨਾਲ ਸੰਬੰਧਿਤ ਹੈ, ਤਾਂ ਤੁਹਾਡੀ ਸ਼ਨਾਖਤ ਨੂੰ ਗੁਪਤ ਰੱਖਣ ਲਈ ਅਦਾਲਤੀ ਦਸਤਾਵੇਜ਼ਾਂ ਵਿੱਚ ਤੁਹਾਡੇ ਅਸਲੀ ਨਾਮ ਦੀ ਬਜਾਏ ਇੱਕ ਵੱਖਰਾ ਨਾਮ, ਫਰਜ਼ੀ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ, ਵਰਤਿਆ ਜਾਵੇਗਾ। ਹੁਣ ਮੰਤਰੀ ਨੂੰ ਇਹ ਦੱਸਣ ਲਈ ਕਿ ਤੁਸੀਂ ਇਸ ਕੇਸ ਨੂੰ ਅਦਾਲਤ ਵਿੱਚ ਲੈ ਕੇ ਜਾ ਰਹੇ ਹੋ, ਤੁਹਾਨੂੰ ਆਪਣੇ ਦਸਤਾਵੇਜ਼ਾਂ ਦੀਆਂ ਮੋਹਰ ਲੱਗੀਆਂ ਕਾਪੀਆਂ ਨੂੰ ਪ੍ਰਿੰਟ ਕਰਨ ਅਤੇ ਉਹਨਾਂ ਨੂੰ ਆਪਣੇ ਰਾਜਧਾਨੀ ਸ਼ਹਿਰ ਦੇ ਵਿਭਾਗ ਦੇ ਡਾਕ ਪਤੇ 'ਤੇ ਵਿਭਾਗ ਨੂੰ ਡਾਕ ਰਾਹੀਂ ਭੇਜਣ ਜਾਂ ਡਿਲੀਵਰ ਕਰਨ ਦੀ ਲੋੜ ਹੈ। ਦਫ਼ਤਰਾਂ ਦੇ ਸਥਾਨਾਂ ਲਈ ਡਿਪਾਰਟਮੈਂਟ ਆਫ ਹੋਮ ਅਫੇਅਰਸ the website ਵੇਖੋ ਜਾਂ ਵਿਭਾਗ ਨੂੰ 131881 'ਤੇ ਫੋਨ ਕਰੋ। ਅਦਾਲਤ ਇਸ ਨੂੰ ਦਸਤਾਵੇਜ਼ ਸਰਵਿਸ ਕਰਨਾ ਕਹਿੰਦੀ ਹੈ। ਜਦੋਂ ਮੰਤਰੀ ਦੇ ਵਕੀਲ ਨੂੰ ਤੁਹਾਡੇ ਦਸਤਾਵੇਜ਼ ਪ੍ਰਾਪਤ ਹੁੰਦੇ ਹਨ, ਤਾਂ ਉਹ ਤੁਹਾਨੂੰ ਸਰਵਿਸ ਕਰਨ ਲਈ ਪਤੇ ਦਾ ਨੋਟਿਸ ਭੇਜੇਗਾ। ਇਸ ਦਾ ਮਤਲਬ ਹੈ ਕਿ ਮੰਤਰੀ ਦੇ ਵਕੀਲ ਕੋਲ ਭਵਿੱਖ ਵਿੱਚ ਹੋਣ ਵਾਲੇ ਕਿਸੇ ਵੀ ਸੰਚਾਰ ਲਈ ਤੁਹਾਡੀ ਸੰਪਰਕ ਜਾਣਕਾਰੀ ਹੈ।
ਮੈਨੂੰ ਦੇਖਣ ਦਿਓ ਕਿ ਕੀ ਮੈਂ ਸਹੀ ਕੀਤਾ ਹੈ। ਮੈਂ ਆਪਣਾ ਅਰਜ਼ੀ ਫਾਰਮ ਅਤੇ ਹਲਫਨਾਮਾ ਦਾਇਰ ਕਰ ਦਿੱਤਾ ਹੈ ਅਤੇ ਆਪਣੀ ਅਰਜ਼ੀ ਫੀਸ ਦਾ ਭੁਗਤਾਨ ਕਰ ਦਿੱਤਾ ਹੈ ਅਤੇ ਮੇਰੇ ਦਸਤਾਵੇਜ਼ ਅਦਾਲਤ ਦੁਆਰਾ ਸਵੀਕਾਰ ਕਰ ਲਏ ਗਏ ਹਨ। ਮੈਂ ਆਪਣੇ ਮੋਹਰ ਵਾਲੇ ਦਸਤਾਵੇਜ਼ਾਂ ਦੀ ਇੱਕ ਕਾਪੀ ਮੰਤਰੀ ਨੂੰ ਡਾਕ ਰਾਹੀਂ ਭੇਜ ਦਿੱਤੀ ਹੈ ਅਤੇ ਮੰਤਰੀ ਦੇ ਵਕੀਲ ਨੇ ਮੈਨੂੰ ਸਰਵਿਸ ਕਰਨ ਲਈ ਪਤੇ ਦਾ ਨੋਟਿਸ ਭੇਜਿਆ ਹੈ। ਹੁਣ ਅੱਗੇ ਕੀ ਕਰਨਾ ਹੈ?
ਅਦਾਲਤ ਸਮੀਖਿਆ ਕਰਨ ਲਈ ਦਿੱਤੀ ਤੁਹਾਡੀ ਅਰਜ਼ੀ ਅਤੇ ਤੁਹਾਡੀ ਅਰਜ਼ੀ 'ਤੇ ਆਏ ਮੰਤਰੀ ਦੇ ਜਵਾਬ 'ਤੇ ਵਿਚਾਰ ਕਰੇਗੀ ਅਤੇ ਫਿਰ ਤੁਹਾਡੇ ਕੇਸ ਲਈ ਹਦਾਇਤਾਂ ਦੇਵੇਗੀ।
ਹਿਦਾਇਤਾਂ ਕੀ ਹੁੰਦੀਆਂ ਹਨ?
ਹਦਾਇਤਾਂ ਅਦਾਲਤ ਦੇ ਹੁਕਮ ਹੁੰਦੇ ਹਨ ਜੋ ਤੁਹਾਡੇ ਕੇਸ ਨੂੰ ਸੁਣਵਾਈ ਲਈ ਤਿਆਰ ਕਰਨ ਲਈ ਚੁੱਕੇ ਜਾਣ ਵਾਲੇ ਕਦਮਾਂ ਦੀ ਸਮਾਂ ਸਾਰਣੀ ਦੀ ਰੂਪਰੇਖਾ ਦਿੰਦੇ ਹਨ। ਮੰਤਰੀ ਦੇ ਵਕੀਲ ਦੁਆਰਾ ਤਿਆਰ ਕੀਤੀ ਗਈ ਇਸ ਕਿਤਾਬ ਵਿੱਚ ਤੁਹਾਡੇ ਕੇਸ ਨਾਲ ਸੰਬੰਧਿਤ ਵਿਭਾਗ ਜਾਂ ਟ੍ਰਿਬਿਊਨਲ ਕੋਲ ਰੱਖੇ ਗਏ ਸਾਰੇ ਦਸਤਾਵੇਜ਼ ਸ਼ਾਮਿਲ ਹਨ। ਹਦਾਇਤਾਂ ਇਹ ਵੀ ਦੱਸਦੀਆਂ ਹਨ ਕਿ ਤੁਹਾਡੇ ਲਈ ਕਦੋਂ ਇੱਕ ਸਬਮਿਸ਼ਨ, ਆਪਣੀ ਰਾਏ ਦਾਇਰ ਕਰਨੀ ਲਾਜ਼ਮੀ ਹੈ।
ਸਬਮਿਸ਼ਨ ਕੀ ਹੁੰਦੀ ਹੈ?
ਸਬਮਿਸ਼ਨ ਉਹ ਦਸਤਾਵੇਜ਼ ਹੁੰਦੇ ਹਨ ਜੋ ਤੁਸੀਂ ਜੱਜ ਨੂੰ ਇਹ ਦੱਸਣ ਲਈ ਲਿਖਦੇ ਹੋ ਕਿ ਤੁਸੀਂ ਕਿਉਂ ਸੋਚਦੇ ਹੋ ਕਿ ਤੁਹਾਡੇ ਕੇਸ ਵਿੱਚ ਕਾਨੂੰਨੀ ਗਲਤੀ ਹੋਈ ਹੈ। ਮੰਤਰੀ ਦਾ ਵਕੀਲ ਵੀ ਇਹ ਦੱਸਣ ਲਈ ਇੱਕ ਸਬਮਿਸ਼ਨ ਲਿਖੇਗਾ ਕਿ ਮੰਤਰੀ ਦਾ ਕਿਉਂ ਮੰਨਣਾ ਹੈ ਕਿ ਕਾਨੂੰਨੀ ਗਲਤੀ ਨਹੀਂ ਹੋਈ ਹੈ। ਤੁਹਾਡੀਆਂ ਸਬਮਿਸ਼ਨਾਂ ਜੱਜ ਨੂੰ ਉਹ ਸਭ ਕੁਝ ਦੱਸਣ ਦਾ ਇੱਕ ਅਹਿਮ ਮੌਕਾ ਹਨ ਜੋ ਤੁਸੀਂ ਆਪਣੇ ਕੇਸ ਵਿੱਚ ਕੀਤੀ ਗਈ ਕਾਨੂੰਨੀ ਗਲਤੀ ਬਾਰੇ ਕਹਿਣਾ ਚਾਹੁੰਦੇ ਹੋ। ਯਾਦ ਰੱਖੋ, ਤੁਸੀਂ ਇਸ ਬਾਰੇ ਕੋਈ ਨਵਾਂ ਸਬੂਤ ਪੇਸ਼ ਕਰਨ ਲਈ ਸਬਮਿਸ਼ਨ ਦੀ ਵਰਤੋਂ ਨਹੀਂ ਕਰ ਸਕਦੇ ਕਿ ਕੀ ਤੁਸੀਂ ਵੀਜ਼ੇ ਲਈ ਯੋਗ ਹੋ।
ਮੈਨੂੰ ਕਿਵੇਂ ਪਤਾ ਲੱਗੇਗਾ ਕਿ ਮੈਨੂੰ ਕਦੋਂ ਅਦਾਲਤ ਵਿੱਚ ਹਾਜ਼ਰ ਹੋਣ ਦੀ ਲੋੜ ਹੈ?
ਤੁਹਾਡੀ ਅਦਾਲਤ ਦੀ ਤਾਰੀਖ ਨੂੰ ਸੁਣਵਾਈ ਕਿਹਾ ਜਾਂਦਾ ਹੈ। ਜਦੋਂ ਵੀ ਤੁਹਾਨੂੰ ਸੁਣਵਾਈ ਲਈ ਅਦਾਲਤ ਵਿੱਚ ਹਾਜ਼ਰ ਹੋਣ ਦੀ ਲੋੜ ਹੋਵੇਗੀ, ਤਾਂ ਅਦਾਲਤ ਤੁਹਾਨੂੰ ਕਦੋਂ ਅਤੇ ਕਿੱਥੇ ਜਾਂ ਕਿਵੇਂ ਹਾਜ਼ਰ ਹੋਣਾ ਹੈ ਦੇ ਵੇਰਵਿਆਂ ਦੇ ਨਾਲ ਇੱਕ ਪੱਤਰ ਲਿਖੇਗੀ। ਤੁਹਾਡੇ ਕੇਸ ਨੂੰ ਇਲੈਕਟ੍ਰੋਨਿਕ ਜਾਂ ਨਿੱਜੀ ਰੂਪ ਵਿੱਚ ਹਾਜ਼ਰ ਹੋ ਕੇ ਸੁਣਿਆ ਜਾ ਸਕਦਾ ਹੈ। ਦੋਵੇਂ ਤਰੀਕਿਆਂ ਨੂੰ ਅਦਾਲਤ ਵਿੱਚ ਹਾਜ਼ਰ ਹੋਣਾ ਕਿਹਾ ਜਾਂਦਾ ਹੈ। ਇਹ ਇੱਕ ਰਸਮੀ ਸੁਣਵਾਈ ਹੈ ਅਤੇ ਹਰ ਕਿਸੇ ਤੋਂ ਆਦਰ ਸਹਿਤ ਵਿਵਹਾਰ ਕਰਨ ਦੀ ਉਮੀਦ ਕੀਤੀ ਜਾਂਦੀ ਹੈ। ਜਦੋਂ ਵੀ ਕੋਈ ਸੁਣਵਾਈ ਹੁੰਦੀ ਹੈ, ਤਾਂ ਤੁਹਾਨੂੰ ਇਲੈਕਟ੍ਰੋਨਿਕ ਤੌਰ 'ਤੇ ਜਾਂ ਨਿੱਜੀ ਰੂਪ ਵਿੱਚ ਅਦਾਲਤ ਵਿੱਚ ਲਾਜ਼ਮੀ ਹਾਜ਼ਰ ਹੋਣਾ ਚਾਹੀਦਾ ਹੈ। ਤੁਹਾਨੂੰ ਆਪਣੀ ਸੁਣਵਾਈ ਦੇ ਸਮੇਂ ਤੋਂ ਘੱਟੋ-ਘੱਟ 10 ਤੋਂ 15 ਮਿੰਟ ਪਹਿਲਾਂ ਪਹੁੰਚਣਾ ਚਾਹੀਦਾ ਹੈ। ਜੇਕਰ ਤੁਸੀਂ ਸਹੀ ਦਿਨ ਅਤੇ ਸਹੀ ਸਮੇਂ 'ਤੇ ਅਦਾਲਤ ਵਿੱਚ ਹਾਜ਼ਰ ਨਹੀਂ ਹੁੰਦੇ, ਤਾਂ ਤੁਹਾਡੀ ਅਰਜ਼ੀ ਨੂੰ ਖਾਰਜ ਕਰ ਦਿੱਤੇ ਜਾਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ ਅਤੇ ਤੁਹਾਨੂੰ ਮੰਤਰੀ ਦੇ ਕਾਨੂੰਨੀ ਖਰਚਿਆਂ ਦੇ ਨਾਲ-ਨਾਲ ਆਪਣੇ ਖੁਦ ਦੇ ਖਰਚੇ ਵੀ ਭਰਨੇ ਪੈ ਸਕਦੇ ਹਨ।
ਜੇਕਰ ਮੈਂ ਆਪਣਾ ਕੇਸ ਵਾਪਸ ਲੈਣ ਦਾ ਫੈਸਲਾ ਕਰਾਂ ਤਾਂ ਕੀ ਹੋਵੇਗਾ?
ਤੁਸੀਂ ਨੋਟਿਸ ਆਫ ਡਿਸਕੰਟੀਨਿਊਅੰਸ ਨਾਮਕ ਫਾਰਮ ਦਾਇਰ ਕਰਕੇ ਆਪਣੇ ਕੇਸ ਨੂੰ ਵਾਪਸ ਲੈ ਸਕਦੇ ਹੋ। ਤੁਹਾਡੇ ਕੇਸ ਨੂੰ ਵਾਪਸ ਲੈਣ ਨਾਲ ਕੁਝ ਖਰਚੇ ਜੁੜੇ ਹੋਏ ਹੋ ਸਕਦੇ ਹਨ। ਹਾਲਾਂਕਿ, ਜਿੰਨੀ ਜਲਦੀ ਤੁਸੀਂ ਕੇਸ ਵਾਪਸ ਲਓਗੇ, ਇਹ ਖਰਚੇ ਓਨੇ ਹੀ ਘੱਟ ਹੋਣਗੇ। ਵੀਡੀਓ 1, ਅਦਾਲਤ ਕੀ ਕੀ ਕਰ ਸਕਦੀ ਹੈ, ਤੁਹਾਡੇ ਵੀਜ਼ੇ ਦੀ ਸਮੀਖਿਆ ਦੇ ਕੇਸ ਨਾਲ ਸੰਬੰਧਿਤ ਅਤੇ ਵੀਡੀਓ 3, ਜਦੋਂ ਮੈਂ ਅਦਾਲਤ ਵਿੱਚ ਹਾਜ਼ਰ ਹੋਵਾਂ ਤਾਂ ਮੈਨੂੰ ਕੀ ਪਤਾ ਹੋਣਾ ਚਾਹੀਦਾ ਹੈ, ਦੇਖਣਾ ਯਕੀਨੀ ਬਣਾਓ। ਤੁਸੀਂ ਅਦਾਲਤੀ ਪ੍ਰਕਿਰਿਆ ਬਾਰੇ ਹੋਰ ਜਾਣਕਾਰੀ ਅਦਾਲਤ ਦੀ ਵੈੱਬਸਾਈਟ 'ਤੇ ਲੱਭ ਸਕਦੇ ਹੋ।